ਬਾਈ ਬਣਿਆ ਬੇਜ਼ਬਾਨਾਂ ਨੂੰ ਯਾਰ ਹਨਾ, ਠੰਡ 'ਚ ਆਉਣੇ ਹੁੰਦੇ ਨਾ, ਇਹਨਾਂ ਨੂੰ ਪਾ ਦਿਆ ਕਰੋ ਕੁਛ ਯਾਰ। ਕੋਈ ਦਸ ਪੰਜਾਹ ਰੁਪਈਆ ਨਾਲ ਕੋਈ ਆਪਾਂ ਨੂੰ ਘਾਟਾ ਨਹੀਂ ਪੈਣ ਲੱਗਿਆ। ਆ ਲੈ ਤੂੰ ਇੱਥੇ ਖਾ, ਇੱਥੇ ਖਾ, ਖੜ ਜਾ, ਤੈਨੂੰ ਇੱਧਰ ਪਾਉਣਾ। ਖਾ ਲਾ, ਖਾ ਲਾ। ਹਾਂ, ਹੌਲੀ ਖਾਂਦੇ ਆ ਨਾ। ਖਾ ਲਾ, ਖਾ ਲਾ, ਖਾ ਲਓ, ਖਾ ਲਓ। ਪਾ ਦਿਆ ਕਰੋ ਯਾਰ ਜਿੱਥੇ ਵੀ ਦੇ ਦਿੰਦੇ ਨਾ ਵਿਚਾਰੇ ਹਨਾ, ਠੰਡ 'ਚ ਰਹਿੰਦੇ ਆ ਬਾਹਰ। ਊਂ ਵੀ ਆਪਾਂ ਖਾ ਹੀ ਜਾਂਦੇ ਹਾਂ ਦੁਕਾਨ ਦਕੂਨ 'ਤੇ ਪੰਜ ਛੇ ਸੌ ਰੁਪਈਏ ਤਾਂ, ਕਿਤੇ ਪੀਜ਼ਾ ਖਾ ਲਿਆ, ਕਿਤੇ ਕੀ ਖਾ ਲਿਆ। ਹੌਲੀ ਖਾ ਲਓ। ਤੂੰ ਕਾਹਤੋਂ ਨਹੀਂ ਖਾਂਦਾ? ਖਾ ਲਾ। ਲੈ, ਡਰਦਾ ਹੈ ਤੂੰ? ਇਹ ਪੈਂਦਾ ਹੋਊ ਇਹਨੂੰ ਹਨਾ, ਮੈਨੂੰ ਨਾ ਵੱਢ ਜੀ। ਖਾ ਲਓ, ਖਾ ਲਓ। ਆ ਲੈ, ਇੱਕ ਖਾ ਲਾ, ਇੱਕ ਤੂੰ ਖਾ ਲਾ। ਉਹ ਪੂਛਾਂ ਮਾਰਦੇ ਆ, ਪਿਆਰ ਕਰਦੇ ਆ ਵਿਚਾਰੇ। ਪਾ ਦਿਆ ਕਰੋ ਭਰਾ ਬਣ ਕੇ ਯਾਰ ਹਨਾ। ਤੇ ਇੱਕ ਰੋਡ ਤੋਂ ਗੱਡੀ ਧਿਆਨ ਨਾਲ ਚਲਾਇਆ ਕਰੋ। ਆਪਾਂ ਗੱਡੀ ਦੱਬੀ ਤੁਰੇ ਜਾਂਦੇ ਨਾ, ਬਹੁਤ ਥਾਂ ਵੇਖਿਆ ਫੇਟ ਮਾਰ ਕੇ ਲੰਘ ਜਾਂਦਾ ਬਾਈ, ਚੱਕਦੇ ਵੀ ਨਹੀਂ ਸੜਕ ਤੋਂ ਕਈ ਤਾਂ।